SATSRI AKAL DOSTO, mera naam hai Lovepreet Singh. Tusi vekh rahe ho sada YouTube channel. Sade YouTube channel te tuhada swagat hai. Ajj di is video vich dassange ki jo Rajasthan vich mandbhagi ghatna vaapri hai, jo LPG gas tanker blast hoia hai, us baare ajj video lai ke aaye haan. Is video vich dassange ki jo LPG gas tanker blast hoia hai oh kiven hoia hai ate us da kinna ku nuksaan hoia hai. Yeh ghatna 12 December 2024 di hai, jadon Jaipur ton ik LPG da tanker aa reha si ate oh petrol pump te mudan lagya. ਤਾਂ Jaipur Ajmer ਦਾ ਰੋਡ ਵਨ ਵੇ ਹੈ। ਕਈ ਲੋਕ ਤਾਂ ਜਾਣਦੇ ਹੋਣਗੇ ਕਿ ਵਨ ਵੇ ਕੀ ਹੁੰਦਾ ਹੈ, ਤਾਂ ਫਿਰ ਵੀ ਆਪਾਂ ਦੱਸ ਦਿੰਦੇ ਹਾਂ ਕਿ ਵਨ ਵੇ ਉਹ ਹੁੰਦਾ ਹੈ ਜਿਸ ਵਿੱਚ ਇੱਕ ਰਸਤਾ ਆਉਣ ਦਾ ਅਤੇ ਇੱਕ ਰਸਤਾ ਜਾਣ ਦਾ, ਜਿਸ ਦੇ ਵਿੱਚ ਡਿਵਾਈਡਰ ਬਣਿਆ ਹੁੰਦਾ ਹੈ ਅਤੇ ਆਉਣ ਵਾਲੇ ਵਹੀਕਲ ਇੱਕ ਸਾਈਡ ਚੱਲਦੇ ਹਨ ਅਤੇ ਜਾਣ ਵਾਲੇ ਇੱਕ ਸਾਈਡ। ਤਾਂ LPG ਦਾ ਟੈਂਕਰ ਰਾਈਟ ਸਾਈਡ ਮੁੜਨ ਲੱਗਿਆ ਅਤੇ ਰਾਈਟ ਸਾਈਡ ਥੋੜ੍ਹਾ ਟਰਨ ਲਿਆ ਤਾਂ LPG ਦਾ ਸਿਲੰਡਰ ਥੋੜ੍ਹਾ ਹੀ ਮੁੜਿਆ ਸੀ, ਤਾਂ ਇੰਨੇ ਵਿੱਚ ਇੱਕ CNG ਦਾ ਟੈਂਕਰ ਭਰਿਆ ਹੋਇਆ ਉਸ ਵਿੱਚ ਆ ਵੱਜਿਆ, ਜਿਸ ਕਾਰਨ LPG tanker ਦੀ ਗੈਸ ਲੀਕ ਹੋ ਗਈ ਅਤੇ ਕੁਝ ਸੈਕਿੰਡਾਂ ਬਾਅਦ ਇੱਕ ਬਹੁਤ ਵੱਡਾ ਬਲਾਸਟ ਹੋਇਆ ਜੋ ਕਿ ਕਈ ਕਿਲੋਮੀਟਰ ਤੱਕ ਸੁਣਿਆ ਗਿਆ ਅਤੇ ਨਾਲ ਹੀ 500 ਮੀਟਰ ਦੇ ਏਰੀਏ ਵਿੱਚ ਇੰਨਾ ਜ਼ਿਆਦਾ ਧਮਾਕਾ ਹੋਇਆ ਕਿ ਉਸ ਬਲਾਸਟ ਦਾ ਇੰਨਾ ਨੁਕਸਾਨ ਹੋਇਆ ਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਬਾਈਕ ਸਵਾਰ ਜੋ ਹੈਲਮਟ ਪਾ ਕੇ ਜਾ ਰਿਹਾ ਸੀ, ਉਸ ਦਾ ਸੇਕੇ ਨਾਲ ਇਹ ਹੈਲਮਟ ਅੱਖਾਂ ਨਾਲ ਚਿਪਕ ਗਿਆ ਅਤੇ ਇੱਕ ਗੱਡੀ ਜਾ ਰਹੀ ਸੀ ਜਿਸ ਦੀਆਂ ਬਾਰੀਆਂ ਲੌਕ ਹੋ ਗਈਆਂ ਅਤੇ ਅੰਦਰ ਗਰਮੀ ਨਾਲ ਲੋਕ ਮਰ ਗਏ। ਤੇ ਦੱਸਿਆ ਜਾ ਰਿਹਾ ਹੈ ਕਿ ਟੈਂਕਰਾਂ ਦੇ ਡਰਾਈਵਰਾਂ ਦੀ ਅਜੇ ਤੱਕ ਲਾਸ਼ਾਂ ਤੱਕ ਨਹੀਂ ਮਿਲ ਰਹੀਆਂ। ਤਾਂ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਹਾਦਸਾ ਕਿੰਨਾ ਭਿਆਨਕ ਹੋਇਆ ਹੋਵੇਗਾ। ਤਾਂ ਇਹ ਮੰਦਭਾਗੀ ਘਟਨਾ ਰਾਜਸਥਾਨ ਦੇ ਵਿੱਚ ਵਾਪਰੀ ਕਿ ਬਹੁਤ ਹੀ ਖਤਰਨਾਕ, ਬਹੁਤ ਹੀ ਸ਼ੋਕਜਨਕ ਹੈ। ਤਾਂ ਇਸ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਲੋਕ ਕਿਵੇਂ ਜਿੰਦਾ ਸੜ ਗਏ। ਇਸ ਵੀਡੀਓ ਵਿੱਚ ਆਪਾਂ ਵੇਖ ਸਕਦੇ ਹਾਂ ਕਿ ਲੋਕ ਜੋ ਜਿੰਦਾ ਸੜੇ ਸਨ ਉਹਨਾਂ ਤੇ ਕੀ ਬੀਤੀ ਹੋਵੇਗੀ।